ਭਾਵੇਂ ਅਸੀਂ ਗਰਮੀ ਵਿੱਚ ਬੈਠੇ ਆ, ਪਰ ਕਰੰਟ ਨਹੀਂ ਹੈਗਾ। ਬਣਾਉਣੀਆਂ ਸਰਕਾਰਾਂ ਤੇ ਕਰੰਟ ਆਖਣਾ ਕਦੇ-ਕਦੇ ਆਵੇ। ਮੈਂ ਉਹ ਗੱਲਾਂ ਕਰਨੀਆਂ ਨੇ ਜਿਹੜੀਆਂ ਪਹਿਲਾਂ ਸਟੇਜ ਤੇ ਹੋ ਚੁੱਕੀਆਂ, ਮੈਂ ਨਹੀਂ ਕਰਨੀਆਂ। ਸਾਹਮਣੇ ਬੈਠੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਅਸੀਂ ਗਰਮੀ ਵਿੱਚ ਬੈਠੇ ਆ, ਪਰ ਕਰੰਟ ਨਹੀਂ ਹੈਗਾ। ਬਣਾਉਣੀਆਂ ਸਰਕਾਰਾਂ ਤੇ ਕਰੰਟ ਆਖਣਾ ਕਦੇ-ਕਦੇ ਆਵੇ। ਮੈਂ ਉਹ ਗੱਲਾਂ ਕਰਨੀਆਂ ਨੇ ਜਿਹੜੀਆਂ ਪਹਿਲਾਂ ਸਟੇਜ ਤੇ ਹੋ ਚੁੱਕੀਆਂ, ਮੈਂ ਨਹੀਂ ਕਰਨੀਆਂ। ਮੇਰੇ ਨਾਲ ਦੇ ਸ਼ਾਇਦ ਇੱਕ ਅੱਧਾ ਹੀ ਬੰਦਾ ਹੋਵੇ ਜਿਹਨੇ ਐਮਰਜੈਂਸੀ ਦੀ ਜੇਲ੍ਹ ਕੱਟੀ ਹੋਵੇ। ਇੱਕ ਅੱਧਾ ਬੰਦਾ ਹੋ ਸਕਦਾ ਸਾਰੀ ਆ ਜਿਹੜੀ ਬੈਠੀ ਲੀਡਰਸ਼ਿਪ ਹੈ। ਮੈਨੂੰ ਪਚਵੰਜਾ ਸਾਲ ਪਹਿਲਾਂ ਬਿਜਲੀ ਦੇ ਬਿੱਲਾਂ ਦੇ ਉੱਤੇ ਮੋਰਚਾ ਲਾਉਣ ਦਾ ਮੌਕਾ ਮਿਲਿਆ ਕਾਲਜ ਪੜ੍ਹਦਿਆਂ। ਉਸ ਦਿਨ ਤੋਂ ਅੱਜ ਤੱਕ ਮੈਂ ਸੰਘਰਸ਼ ਵਿੱਚ ਹਾਂ। ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅੱਜ ਉਹ ਲੋਕ ਅਕਾਲੀ ਦਲ ਵਿੱਚ ਬੈਠੇ ਨੇ ਜਿਹੜੇ ਖਾਨਦਾਨੀ ਅਕਾਲੀ ਨੇ, ਜਿਨ੍ਹਾਂ ਦੀਆਂ ਰਗਾਂ ਵਿੱਚ ਪੰਥ ਦਾ ਖੂਨ ਹੈ। ਪੰਥ ਦੇ ਰਿਜੈਕਟ ਹੋਏ ਲੋਕ ਅੱਜ ਆਮ ਵਿੱਚ ਬੈਠੇ ਨੇ। ਪੰਥ ਦੇ ਵਿੱਚੋਂ ਰਿਜੈਕਟ ਹੋਏ ਲੋਕ ਅੱਜ ਬੀਜੇਪੀ 'ਚ ਬੈਠੇ ਨੇ। ਪੰਥ ਵਿੱਚੋਂ ਰਿਜੈਕਟ ਹੋਏ ਲੋਕ ਅੱਜ ਕਾਂਗਰਸ 'ਚ ਬੈਠੇ ਨੇ ਤੇ ਪੰਥ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਲੋਕ ਅੱਜ ਏਜੰਸੀਆਂ ਦੀ ਗਲਵੱਕੜੀ ਵਿੱਚ ਬੈਠੇ ਨਜ਼ਰ ਆਉਂਦੇ ਨੇ। ਭਰਾਓ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਇੱਕ ਸਮਾਂ ਆਇਆ, ਹਿੰਦੁਸਤਾਨ ਦੀ ਕਾਂਗਰਸ ਪਾਰਟੀ ਨੇ ਐਮਰਜੈਂਸੀ ਲਾ ਕੇ ਸਾਰੀਆਂ ਹਿੰਦੁਸਤਾਨ ਦੀਆਂ ਪਾਰਟੀਆਂ ਦੇ ਲੀਡਰਾਂ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ। ਚਾਹੇ ਕੋਈ ਵੀ ਪਾਰਟੀ ਸੀ, ਪਰ ਅਕਾਲੀ ਦਲ ਦਾ ਇੱਕ ਵੀ ਸਿਪਾਹੀ ਗ੍ਰਿਫਤਾਰ ਨਹੀਂ ਕੀਤਾ।
ਲਾਤਾ ਪਈ ਕੋਈ ਮੁਜ਼ਾਹਰਾ ਨਹੀਂ ਕਰ ਸਕਦਾ ਹਿੰਦੁਸਤਾਨ ਦੀ ਧਰਤੀ ਤੇ, ਕੋਈ ਧਰਨਾ ਨਹੀਂ ਦੇ ਸਕਦਾ, ਕੋਈ ਪ੍ਰੈਸ 'ਚ ਬਿਆਨ ਨਹੀਂ ਦੇ ਸਕਦਾ। ਓਏ ਸ਼ੇਰਾਂ ਦੀ ਪਾਰਟੀ ਨੇ ਹਰਮੰਦਰ ਸਾਹਿਬ ਦੀ ਗੋਦ ਵਿੱਚ ਬੈਠ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ, ਗੁਰਚਰਨ ਸਿੰਘ ਟੌਹੜਾ ਜੀ ਨੇ, ਜਗਦੇਵ ਸਿੰਘ ਤਲਵੰਡੀ ਨੇ, ਬਾਕੀ ਸੀਨੀਅਰ ਲੀਡਰਸ਼ਿਪ ਨੇ ਬੈਠ ਕੇ ਫੈਸਲਾ ਕੀਤਾ, ਜਦ ਤੱਕ ਹਿੰਦੁਸਤਾਨ ਦੀਆਂ ਜੇਲ੍ਹਾਂ ਵਿੱਚੋਂ ਇਹਨਾਂ ਪਾਰਟੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਇਹ ਐਮਰਜੈਂਸੀ ਨਹੀਂ ਤੋੜੀ ਜਾਂਦੀ, ਅਸੀਂ ਪੰਜਾਬ ਦੀ ਧਰਤੀ ਤੋਂ ਮੋਰਚਾ ਲਾਤਾ, ਹਰ ਰੋਜ਼ ਗ੍ਰਿਫਤਾਰੀ ਦੇਵਾਂਗੇ। ਅਸੀਂ ਉੱਨੀ ਮਹੀਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਅੱਜ ਰਾਜ ਕਰਨ ਵਾਲੀ ਪਾਰਟੀ ਬੀਜੇਪੀ ਦੇ ਜ਼ਮਾਨਤਾਂ ਕਰਾ ਕਰਾ ਕੇ ਬਾਹਰ ਆਉਂਦੇ ਰਹੇ। ਉੱਨੀਆਂ ਮਹੀਨਿਆਂ ਬਾਅਦ ਜਦੋਂ ਐਮਰਜੈਂਸੀ ਟੁੱਟੀ, ਲੁਧਿਆਣੇ ਵਿੱਚ ਇੱਕ ਕਾਨਫਰੰਸ ਹੋਈ ਜਿਹੜੀ ਇਤਿਹਾਸਕ ਕਾਨਫਰੰਸ ਸੀ। ਜੈ ਪ੍ਰਕਾਸ਼ ਨਾਰਾਇਣ ਉਸ ਵੇਲੇ ਇਹਨਾਂ ਦਾ ਲੀਡਰ ਸੀ। ਉਹਨੇ ਸਿੱਖਾਂ ਦੀ ਬਹੁਤ ਵੱਡੀ ਸ਼ਲਾਘਾ ਕੀਤੀ ਕਿ ਜੇ ਇਹ ਕੌਮ ਨਾ ਹੁੰਦੀ, ਅਸੀਂ ਜੇਲ੍ਹਾਂ ਵਿੱਚ ਹੀ ਗਲ ਜਾਣਾ ਸੀ। ਇਨਕਲਾਬ ਆਇਆ, ਕ੍ਰਾਂਤੀ ਆਈ, ਤਬਦੀਲੀ ਆਈ, ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਬਣੀ। ਸਾਨੂੰ ਮੱਤ ਦੇਣ ਲਈ ਕਾਂਗਰਸ ਦੀ ਮੁੜ ਕੇ ਸਰਕਾਰ ਬਣੀ। ਉਹਨਾਂ ਨੇ ਐਸੇ ਹਾਲਾਤ ਪੈਦਾ ਕੀਤੇ ਏਜੰਸੀਆਂ ਰਾਹੀਂ, ਸਾਡੇ ਦੂੰ ਚੋਂ ਬੰਦਿਆਂ ਦੇ ਹੱਥਾਂ 'ਚ ਬੰਦੂਕਾਂ ਫੜਾ ਕੇ ਅਕਾਲੀ ਦਲ ਨੂੰ ਬਰਬਾਦ ਕਰਨ ਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰਨ ਦਾ ਉਹਨਾਂ ਨੇ ਸਬਿਆਨਾ ਬਣਾਇਆ, ਜਿਹਦੇ ਵਿੱਚ ਹਰ ਪੰਜਾਬ ਦੀ ਧਰਤੀ ਦਾ ਹਰ ਜ਼ਿਲ੍ਹਾ, ਹਰ ਪਰਿਵਾਰ ਜਿਹੜਾ ਵਾ ਉਹਨੂੰ ਸੇਕ ਪਹੁੰਚਿਆ। ਸਾਡੀ ਇੱਕ ਪੀੜ੍ਹੀ ਜਿਹੜੀ ਏ, ਚਾਹੇ ਉਹ ਪੁਲਿਸ ਵਾਲੇ ਸਨ ਮੁੰਡੇ, ਚਾਹੇ ਸਾਡੇ ਨੌਜਵਾਨ ਹਨ, ਉਹਨਾਂ ਨੂੰ ਖਾੜਕੂ ਕਹਿ ਕੇ ਉਹਨਾਂ ਕੋਲੋਂ ਉਹ ਮਰਵਾ ਦਿੱਤੇ, ਉਹਨਾਂ ਕੋਲੋਂ ਉਹ ਮਰਵਾ ਦਿੱਤੇ। ਤੇ ਜਦੋਂ ਉਹਨਾਂ ਨੂੰ ਲੋੜ ਪਈ ਤੇ ਬੇਅੰਤ ਸਿੰਘ ਦੀ ਸਰਕਾਰ ਜਿਹੜੀ ਬਣੀ ਬਾਰਾਂ ਬਾਰਾਂ ਸੌ ਵੋਟ ਤੇ, ਉਹਨਾਂ ਨੇ ਸ਼ਿਕਾਰ ਕੀਤਾ ਪੰਜਾਬ ਦੀ ਧਰਤੀ ਤੇ ਬੱਚਿਆਂ ਦਾ।
ਤੇ ਮੈਂ ਸਮਝਦਾ ਵਾਂ ਉਸ ਅੱਤਵਾਦ ਨੂੰ ਕੁਚਲ ਕੇ ਰੱਖ ਦਿੱਤਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਬੜਾ ਵੱਡਾ ਨੁਕਸਾਨ ਕੀਤਾ। ਐਸੀ ਪਾਰਟੀ ਹਰਮੰਦਰ ਸਾਹਿਬ ਤੇ ਤੋਪਾਂ ਟੈਂਕਾਂ ਨਾਲ ਹਮਲਾ ਕੀਤਾ, ਸਾਡੇ ਸਰੋਵਰ ਨੂੰ ਖੂਨ ਨਾਲ ਰੰਗ ਦਿੱਤਾ, ਪੰਜਾਬ ਦੀ ਧਰਤੀ ਨੂੰ ਲਹੂ ਲੁਹਾਨ ਕਰ ਦਿੱਤਾ। ਪਰ ਸਮਾਂ ਬਦਲਿਆ, ਕਾਂਗਰਸ ਦੁਸ਼ਮਣ ਨੰਬਰ ਇੱਕ ਬਣ ਗਈ ਸਾਡੀ। ਅਸੀਂ ਉਹਨਾਂ ਨੂੰ ਮੱਤ ਦੇਣ ਲਈ ਇੱਕੋ ਪਾਰਟੀ ਚੁਣੀ, ਭਾਰਤੀ ਜਨਤਾ ਪਾਰਟੀ। ਭਈ ਹਿੰਦੁਸਤਾਨ ਲੈਵਲ ਤੇ ਅਸੀਂ ਕੋਈ ਆਪਣੀ ਧਿਰ ਬਣਾਈਏ। ਧਿਰ ਬਣਾਈ ਅਸੀਂ ਇਹਨਾਂ ਨਾਲ ਰਲ ਕੇ ਨਹੀਂ, ਬਹੁਜਨ ਵਾਲਿਆਂ ਨਾਲ ਰਲ ਕੇ ਪੰਜਾਬ ਦੀ ਇਲੈਕਸ਼ਨ ਲੜੀ। ਸਿਧਾਂਤਕ ਮਤਭੇਦ ਹੋ ਗਏ, ਤਿੰਨ ਬਹੁਜਨ ਵਾਲੇ ਜਿੱਤ ਗਏ, ਬਾਕੀ ਸਾਡੇ ਜਿੱਤ ਗਏ। ਬੀਜੇਪੀ ਦੀ ਸਰਕਾਰ ਨਹੀਂ ਬਣਦੀ। ਬੀਜੇਪੀ ਵਾਲਿਓ ਸੁਣ ਲਓ, ਤੁਹਾਡੀ ਸਰਕਾਰ ਨਹੀਂ ਸੀ ਬਣਦੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਲਿਆਕਤ ਦੇ ਨਾਲ ਫਕਰੂ ਫਰੂਕ ਅਬਦੁੱਲੇ ਦੀਆਂ ਵੋਟਾਂ ਲਾ ਕੇ ਦਿੱਤੀਆਂ, ਚੌਟਾਲਾ ਸਾਹਿਬ ਦੀਆਂ ਵੋਟਾਂ ਲਾ ਕੇ ਦਿੱਤੀਆਂ, ਤਾਮਿਲਨਾਡੂ ਤੋਂ ਵੋਟਾਂ ਲਾ ਕੇ ਦਿੱਤੀਆਂ, ਚੌਦਾਂ ਵੋਟਾਂ ਪਾਰਲੀਮੈਂਟ ਦੀਆਂ ਲੈ ਕੇ ਤੇ ਅਟਲ ਬਿਹਾਰੀ ਵਾਜਪਾਈ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਪਹਿਲਾ ਅਹਿਸਾਨ ਤੁਹਾਨੂੰ ਐਮਰਜੈਂਸੀ ਦੇ ਵਿੱਚੋਂ ਕੱਢਿਆ, ਦੂਜਾ ਅਹਿਸਾਨ ਤੁਹਾਨੂੰ ਅਸੀਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ। ਤੇ ਅੱਜ ਤੁਸੀਂ ਕੀ ਕੀਤਾ? ਜਿੱਕੂ ਸਾਨੂੰ ਸਾਡਾ ਪੰਜਾਬੀਆਂ ਦਾ ਸ਼ਿਕਾਰ ਕਾਂਗਰਸ ਨੇ ਪੰਜਾਬ ਦੀ ਧਰਤੀ ਤੇ ਕੀਤਾ, ਉਸੇ ਤਰ੍ਹਾਂ ਹੀ ਤੁਸੀਂ ਸਾਡਾ ਸ਼ਿਕਾਰ ਕੀਤਾ। ਇੱਕ ਦੋ ਬਰਗਾੜੀ ਵਿੱਚ ਆਪਣੇ ਬੰਦਿਆਂ ਰਾਹੀਂ ਮਰਵਾ ਕੇ ਤੇ ਸਾਰੀ ਧਰਤੀ ਤੇ ਸਾਰੇ ਹਿੰਦੁਸਤਾਨ ਦੀ ਪ੍ਰੈਸ ਜਿਹੜੀ ਹੈ ਉਹਦਾ ਮੂੰਹ ਬਰਗਾੜੀ ਵੱਲ ਨੂੰ ਕਰ ਦਿੱਤਾ। ਆਪਣੇ ਵਧੀਆ ਵਧੀਆ ਟ੍ਰੇਨਡ ਖਰੀਦੇ ਹੋਏ ਲੋਕ।
ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ।
ਬੋਲੇ ਸੋ ਨਿਹਾਲ। ਕਰੰਟ ਤੁਹਾਡਾ ਮਰਿਆ ਹੋਇਆ, ਫੇਰ ਮੈਂ ਕਹਿੰਦਾ ਮੈਂ ਦੋਵੇਂ ਹੱਥ ਖੜੇ ਕਰੋ, ਪ੍ਰਧਾਨ ਸਾਹਿਬ ਆਏ ਨੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਭਾ।
ਜਿੰਦਾਬਾਦ।